ਕਹਾਂਗੇ ਕਿ ਇਸ ਟਾਈਮ ਦੀਆਂ ਜੋ ਤਸਵੀਰਾਂ ਇਹ ਜ਼ਰੂਰ ਸਾਂਝੀਆਂ ਕਰਨ ਘੱਗਰ ਦੀਆਂ, ਕਿ ਕੱਲ੍ਹ ਮੈਂ ਕੱਲ੍ਹ ਵੀ ਮੈਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਚਾਰ ਫੁੱਟ ਪਾਣੀ ਵਧਿਆ ਸੀਗਾ। ਸੋ ਅੱਜ ਲੋਕਾਂ ਦਾ ਇੱਥੇ ਜੋ ਮੌਜੂਦਾ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਦੋ ਫੁੱਟ ਪਾਣੀ ਹੋਰ ਵਧ ਗਏ। ਜੋ ਇੱਥੇ ਆਪਾਂ ਕਹਿ ਦਈਏ ਜੋ ਪਾਣੀ ਦਾ ਲੈਵਲ ਹੈ ਵਾਧਾ ਨਜ਼ਰ ਆ ਰਿਹਾ, ਜੋ ਲੋਕਾਂ ਨੂੰ ਜੋ ਕਹਿ ਦਈਏ ਖਤਰਾ ਵੀ ਮੰਡਰਾਉਂਦਾ ਨਜ਼ਰ ਆ ਰਿਹਾ। ਲੋਕਾਂ ਦੀਆਂ ਫਸਲਾਂ ਜੋ ਆਪਾਂ ਕਹਿ ਦਈਏ ਨਿਸਰੀਆਂ ਪਈਆਂ ਨੇ, ਪੱਕੀਆਂ ਪਈਆਂ ਨੇ ਫਸਲਾਂ, ਦੁਬਾਰੇ ਲਗਾਉਣ ਦਾ ਵੀ ਕੋਈ ਚਾਂਸ ਨਹੀਂ ਹੈਗਾ। ਸੋ ਲੋਕਾਂ ਨੂੰ ਇੱਥੇ ਪਿਛਲੇ ਵਾਰ ਵੀ ਆਪਾਂ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਜੋ ਫਲੱਡ ਆਏ ਸੀ, ਲੋਕਾਂ ਨੂੰ ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹਨਾ ਪਿਆ ਸੀਗਾ। ਅੱਜ ਵੀ ਮੈਨੂੰ ਕਿਤੇ ਨਾ ਕਿਤੇ ਇਹ ਚਾਂਸ ਲੱਗਦੇ ਨੇ, ਜੇਕਰ ਬਾਰਿਸ਼ਾਂ ਜਾਂ ਪਾਣੀ ਦਾ ਬਹਾਵ ਨਾ ਰੁਕਿਆ, ਕਿਤੇ ਨਾ ਕਿਤੇ ਲੋਕਾਂ ਨੂੰ ਭਾਰੀ ਨੁਕਸਾਨ ਦਾ ਇੱਥੇ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਰ ਨਾਲ, ਤਾਂ ਕਿ ਮੈਂ ਤੁਹਾਡੇ ਨਾਲ ਇੱਥੇ ਦੀਆਂ ਜੋ ਖਬਰਾਂ ਨੇ ਸਾਰੀਆਂ ਸਾਂਝੀਆਂ ਕਰ ਸਕਾਂ। ਜੋ ਇੱਥੇ ਮੌਜੂਦਾ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਹਿੰਦਾ ਬਾਦਸ਼ਾਹਪੁਰ ਪਿੰਡ ਵਾਸੀ ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰੇ, ਕੀ ਨਾਂ ਆਪਣਾ?
ਮੇਰਾ ਨਾਮ ਸਵਰਨ ਸਿੰਘ ਦਾਤਾ ਜੀ ਬਾਦਸ਼ਾਹ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਹੈ ਕਿ ਘੱਗਰ ਨੂੰ ਲੈ ਕੇ ਕਾਫੀ ਮਤਲਬ ਲੋਕ ਵੀ ਡ ਸਹਿਮੇ ਪਏ ਨੇ, ਡਰੇ ਪਏ ਨੇ? ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਵੇਂ ਫਲੱਡ ਆਇਆ ਸੀ, ਕਿਤੇ ਨਾ ਕਿਤੇ ਖਤਰਾ ਜੋ ਮੰਡਰਾਉਂਦਾ ਨਜ਼ਰ ਆ ਰਿਹਾ ਹੈ ਨਾ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੀ ਤੁਸੀਂ ਸਰਕਾਰ ਨੂੰ ਲੈ ਕੇ ਮੰਗ ਕਰਦੇ ਹੋ?
ਦੇਖੋ ਜੀ, ਇਹ ਤਾਂ ਕੁਦਰਤ ਦੇ ਰੰਗ ਨੇ, ਕੁਛ ਨਹੀਂ ਕਹਿ ਸਕਦੇ। ਜੇ ਕੋਈ ਪਿੱਛੇ ਪਾਣੀ ਹੋਊਗਾ ਤਾਂ ਦੇਖੋ ਹਾਲਾਤ ਵਿਗੜ ਵੀ ਸਕਦੇ ਨੇ। ਫਿਲਹਾਲ ਤਾਂ ਹਾਲੇ ਠੀਕ ਆ ਕੁਛ। ਹਾਂਜੀ ਹਾਂ।
ਸੇਫਟੀ ਤੁਸੀਂ ਮਹਿਸੂਸ ਕਰ ਰਹੇ ਹੋ?
ਹਾਲੇ ਤਾਂ ਸੇਫਟੀ ਮਹਿਸੂਸ ਆ, ਜਿੰਨਾ ਤੱਕ ਬੰਨ ਮਜ਼ਬੂਤ ਆ ਜੀ ਉਹਨਾਂ ਤੱਕ ਤਾਂ ਸੇਫਟੀ ਆ, ਬਾਕੀ ਕੁਦਰਤ ਦੇ ਕਹਿਰ ਦਾ ਕੁਛ ਨਹੀਂ ਕਹਿ ਸਕਦੇ।
ਕੀ ਕਹਿਣ ਚ ਇਹ ਹੈ ਵੀ ਕੱਲ੍ਹ ਨਾਲੋਂ ਕੁਝ ਪਾਣੀ ਦਾ ਲੈਵਲ ਜੋ ਵਾਧਾ ਨਜ਼ਰ ਆ ਰਿਹਾ ਹੈ?
ਹਾਂਜੀ, ਵੱਧ ਰਿਹਾ ਜੀ ਕੁਛ, ਤਕਰੀਬਨ ਦੋ ਡੇਢ ਫੁੱਟ ਦੇ ਕਰੀਬ ਵਧਿਆ।
ਤੁਹਾਨੂੰ ਕੀ ਲੱਗਦਾ ਹੈ, ਕੀ ਮਹਿਸੂਸ ਹੁੰਦਾ ਕਿ ਪਾਣੀ ਜੇ ਘਟਦਾ ਘਟ ਜਾਏਗਾ ਜਾਂ ਕਿਵੇਂ ਤੁਹਾਨੂੰ ਸਥਿਤੀ ਲੱਗਦੀ ਹੈ ਇਸ ਤਰ੍ਹਾਂ?
ਦੇਖੋ ਜੀ, ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ। ਇਹ ਤਾਂ ਜੇ ਪਿੱਛੋਂ ਪਾਣੀ ਨਾ ਆਵੇ ਤਾਂ ਦੇਖੋ ਫਿਰ ਤਾਂ ਬੱਚਤ ਰਹਿ ਸਕਦੀ ਹੈ, ਨਹੀਂ ਇਹਦਾ ਕੋਈ ਕੁਛ ਨਹੀਂ ਕੋਈ ਕਹਿ ਸਕਦਾ।
ਦੋ ਦੋ ਹਜ਼ਾਰ ਤੇਈ ਦੇ ਵਿੱਚ ਜਿਵੇਂ ਫਲੱਡ ਆਏ ਸੀਗੇ ਤੇ ਉਹਦੇ ਵਿੱਚ ਕਾਫੀ ਲੋਕਾਂ ਨੂੰ, ਇੱਥੇ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਛੱਤਾਂ ਤੇ ਚੜ੍ਹ ਕੇ ਟਾਈਮ ਪਾਸ ਕਰਨਾ ਪਿਆ, ਹਨਾ? ਤੇ ਤੁਹਾਨੂੰ ਹੁਣ ਇਸ ਇਸ ਟਾਈਮ ਦੀ ਸਥਿਤੀ ਨੂੰ ਲੈ ਕੇ ਤੇ ਪਹਿਲਾਂ ਵਾਲੀ ਸਥਿਤੀ ਨੂੰ ਲੈ ਕੇ ਕਿਵੇਂ ਮਾਹੌਲ ਲੱਗਦਾ?
ਦੇਖੋ ਜੀ, ਜਿਹੜੇ ਹਿਸਾਬ ਨਾਲ ਪਹਿਲੋਂ ਤਾਂ ਲਗਾਤਾਰ ਹੀ ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ, ਐਤਕੀ ਤਕਰੀਬਨ ਮਤਲਬ ਥੋੜ੍ਹਾ ਥੋੜ੍ਹਾ ਹੀ ਪਾਣੀ ਵੱਧ ਰਿਹਾ। ਹਾਂਜੀ ਹਾਂ।
ਤੇ ਹਲੇ ਕੋਈ ਖਤਰੇ?
ਨਹੀਂ, ਹਾਲੇ ਕੋਈ ਐਡੀ ਖਤਰੇ ਦੀ ਘੰਟੀ ਨਹੀਂ ਹੈਗੀ। ਹਾਂਜੀ, ਪਿੱਛੋਂ ਪਾਣੀ ਨਾ ਆਇਆ ਫਿਰ ਤਾਂ ਦੇਖੋ ਜੀ ਬਚਤ ਰਹੂਗੀ। ਜੇ ਪਾਣੀ ਪਿੱਛੋਂ ਆਉਂਦਾ ਰਿਹਾ, ਬਾਕੀ ਮੌਸਮ ਦੇ ਹਿਸਾਬ ਨਾਲ ਆ। ਹਾਂਜੀ ਹਾਂਜੀ, ਜੇ ਮੌਸਮ ਬਿਲਕੁਲ ਸਹੀ ਰਿਹਾ ਤਾਂ ਬਚਤ ਰਹਿ ਸਕਦੀ ਹੈ, ਨਹੀਂ ਕੋਈ ਕੁਛ ਨਹੀਂ ਕਹਿ ਸਕਦਾ ਕੋਈ।
ਸੋ ਆਪਾਂ ਕਹਿ ਦਈਏ ਆਪਣੇ ਨਾਲ ਇਸ ਟਾਈਮ ਕਾਂਗਰਸ ਟੀਮ ਦੇ ਆਗੂ, ਸੀਨੀਅਰ ਆਗੂ ਨਛੱਤਰ ਸਿੰਘ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਇਸ ਟਾਈਮ ਆਪਾਂ ਕਹਿ ਦਈਏ ਲੋਕ ਪਿੰਡ ਵਾਸੀ ਵੀ ਬਾਦਸ਼ਾਹਪੁਰ ਘੱਗਰ ਜੋ ਕਾਫੀ ਚੜ੍ਹਦਾ ਨਜ਼ਰ ਆ ਰਿਹਾ ਕੱਲ੍ਹ ਨਾਲੋਂ ਜ਼ਿਆਦਾ, ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜਿਸ ਟਾਈਮ ਦੀ ਇਹ ਸਥਿਤੀ ਹੋਈ ਪਈ ਹੈ?
ਇਸ ਵਕਤ ਘੱਗਰ ਕੱਲ੍ਹ ਨਾਲੋਂ ਉੱਪਰ ਚੱਲ ਰਿਹਾ। ਕੱਲ੍ਹ ਸੱਤ ਸੌ ਚੁਤਾਲੀ ਫੁੱਟ 'ਤੇ ਸੀ, ਜਦੋਂ ਸੱਤ ਸੌ ਅਠਤਾਲੀ ਫੁੱਟ ਹੈ ਜਿਹੜਾ ਖਤਰੇ ਦਾ ਨਿਸ਼ਾਨ ਹੈ। ਅੱਜ ਸੱਤ ਸੌ ਛਿਆਲੀ ਪੁਆਇੰਟ ਛੇ 'ਤੇ ਚੱਲ ਰਿਹਾ, ਫੁੱਟ ਡੇਢ ਫੁੱਟ ਹੋਰ ਰਹਿ ਗਿਆ। ਅਤੇ ਲੋਕ ਨੇ ਜਿਹੜੇ ਆਲੇ ਦੁਆਲੇ ਕਿਸਾਨ ਨੇ, ਉਹ ਸਾਰੇ ਸਹਿਮੇ ਹੋਏ ਨੇ।
ਇਹ ਕੁਦਰਤ ਦੀ ਕਰੋਪੀ ਹੈ, ਕੁਦਰਤ ਦਾ ਕੋਈ ਮੰਨ ਲਓ ਕਰ ਨਹੀਂ ਸਕਦਾ, ਪਰ ਇਹ ਕਰੋਪੀ ਆਏ ਸਾਲ ਹੀ ਆਉਂਦੀ ਹੈ। ਇਹ ਇਸ ਘੱਗਰ ਦੇ ਜਿੰਨੇ ਵੀ ਆਲੇ ਦੁਆਲੇ ਪਿੰਡ ਨੇ, ਇਹ ਕਰੋਪੀ ਆਏ ਸਾਲ ਹੀ ਆਉਂਦੀ ਹੈ। ਸਰਕਾਰਾਂ ਇਹਦੇ ਬਾਰੇ ਕੁਛ ਨਹੀਂ ਸੋਚਦੀਆਂ, ਪਹਿਲਾਂ ਕੋਈ ਸਫਾਈ ਨਹੀਂ ਕਰਦੀਆਂ ਮੌਕੇ 'ਤੇ। ਹੁਣ ਸਾਰੇ ਮੰਨ ਲਓ ਮੰਤਰੀ, ਐਮ ਐਲ ਏ ਲੈ ਕੇ, ਕਿਸ਼ਤੀਆਂ ਲੈ ਕੇ ਫੋਟੋ ਖਿਚਾਉਣ ਨੂੰ ਆਏ ਹੋਏ ਨੇ, ਹੈ ਨਾ। ਆਮ ਆਦਮੀ ਪਾਰਟੀ ਦੇ ਐਮ ਐਲ ਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਵੀ ਕੱਲ੍ਹ ਕਿਹਾ, ਆਪਦੀ ਸਰਕਾਰ ਬਾਰੇ ਬੋਲਿਆ ਉਹ, ਚੰਗੀ ਗੱਲ ਹੈ, ਚਲੋ ਖੁੱਲ੍ਹ ਕੇ ਬੋਲਿਆ ਉਹਨੇ। ਉਹਦੀਆਂ ਸਰਕਾਰ ਦੀਆਂ ਨਾਕਾਮੀਆਂ ਬਾਰੇ ਉਹਨੇ ਦੱਸਿਆ ਵੀ ਸਾਡੀ ਸਰਕਾਰ ਜੇ ਮੌਕੇ 'ਤੇ ਪਹਿਲਾਂ ਇਹ ਕੰਮ ਕਰ ਲੈਂਦੀ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ, ਹੈ ਨਾ। ਕੁਦਰਤ ਦੀ ਕਰੋਪੀ ਹੈ, ਪਰ ਸਰਕਾਰ ਨੂੰ ਵੀ ਇਹਨਾਂ ਵਾਸਤੇ ਕੁਛ ਅਗਾਊਂ ਸੋਚਣਾ ਚਾਹੀਦਾ। ਆਏ ਸਾਲ ਰੌਲਾ ਪਾ ਲੈਂਦੇ ਨੇ ਜਦੋਂ ਪਾਣੀ ਆ ਜਾਂਦਾ, ਇਹ ਕਰ ਦਾਂਗੇ, ਉਹ ਕਰ ਦਾਂਗੇ, ਹੈ ਨਾ। ਜਦੋਂ ਪਤਾ ਆਏ ਸਾਲ ਹੀ ਬਾਰਿਸ਼ਾਂ ਆਉਂਦੀਆਂ, ਆਏ ਸਾਲ ਹੀ ਪਾਣੀ ਆਉਂਦਾ, ਆਏ ਸਾਲ ਫਸਲਾਂ ਮਰਦੀਆਂ ਨੇ, ਹੈ ਨਾ। ਲੋਕ ਸਹਿਮੇ ਹੋਏ ਨੇ, ਪਾਣੀ ਦਿਨੋਂ ਦਿਨ ਵੱਧ ਰਿਹਾ, ਪਰ ਹੁਣ ਉਹ ਕਰ ਵੀ ਕੀ ਸਕਦੇ ਨੇ? ਹੁਣ ਕੁਛ ਨਹੀਂ ਸਰਕਾਰ ਕਰ ਸਕਦੀ, ਹੈ ਨਾ। ਹੁਣ ਤਾਂ ਇਹ ਵੀ ਬੰਨਾਂ ਨੂੰ ਮਜ਼ਬੂਤ, ਲੋਕ ਹਲੇ ਵੀ ਆਪਦੇ ਲੈਵਲ 'ਤੇ ਮਿੱਟੀ ਜਿੱਥੇ ਜਿੱਥੇ ਕਿਨਾਰੇ ਮੰਨ ਲਓ ਡਾਊਨ ਹੋ ਰਹੇ ਨੇ, ਘੱਟ ਰਹੇ ਨੇ, ਜਿੱਥੋਂ ਡਰ ਹੈ ਵੀ ਪਾਣੀ ਬਾਹਰ ਨਿਕਲ ਸਕਦਾ, ਹੈ ਨਾ, ਕਿਸਾਨ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਆਪਦੀ ਰੱਖਿਆ ਆਪ ਖੁਦ ਕਰ ਰਹੇ ਨੇ। ਪਰ ਸਰਕਾਰ ਹਲੇ ਨਾ ਮਾਤਰ ਹੀ ਕਿਤੇ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਇੱਥੇ ਆਉਣਾ ਔਖਾ ਹੋ ਰਿਹਾ। ਹਰੇਕ ਬੰਦਾ ਘੇਰ ਘੇਰ ਕੇ ਉਹਨਾਂ ਨੂੰ ਕੁਐਸਚਨ ਪੁੱਛਦਾ ਵੀ ਤੁਸੀਂ ਜੋ ਕੁਛ ਕਿਹਾ ਸੀ ਉਹ ਕੀਤਾ ਨਹੀਂ, ਹੈ ਨਾ, ਬੰਨ੍ਹ ਨਹੀਂ ਮਜ਼ਬੂਤ ਕੀਤੇ, ਅਤੇ ਪਾਣੀ ਦਾ ਪਤਾ ਹੀ ਆਏ ਸਾਲ ਹੀ ਆਉਂਦਾ। ਪਠਾਨ ਮਾਜਰਾ ਬਾਰ ਬਾਰ ਕੇ ਕਿਹਾ ਵੀ ਸਾਡੀ ਕੋਈ ਸੁਣਦਾ ਹੀ ਨਹੀਂ। ਤੁਸੀਂ ਆਪ ਦੇਖੋ, ਜਦੋਂ ਉਹਨਾਂ ਦੇ ਐਮ ਐਲ ਏ ਦੀ ਨਹੀਂ ਕੋਈ ਸੁਣਦਾ ਹੈਗਾ ਤਾਂ ਆਮ ਜਨਤਾ ਦੀ, ਆਮ ਦੀ ਕੀ ਸੁਣਵਾਈ ਹੋਊਗੀ?
ਤੇ ਹੁਣ ਕੁਛ ਕੱਲ੍ਹ ਵੀ ਲੋਕਾਂ ਨੇ, ਮਤਲਬ ਅਸੀਂ ਕੱਲ੍ਹ ਵੀ ਇੱਥੇ ਮਤਲਬ ਜਾਇਜ਼ਾ ਲਿੱਤਾ ਸੀਗਾ, ਕੱਲ੍ਹ ਵੀ ਲੋਕਾਂ ਨੇ ਕੁਛ ਦਾ ਕਹਿਣਾ ਸੀਗਾ ਕਿ ਜੇਕਰ ਮਾਈਨਿੰਗ ਵਿਭਾਗ ਸਾਨੂੰ ਪਰਮਿਸ਼ਨ ਦੇਵੇ ਤੇ ਅਸੀਂ ਘੱਗਰ ਤੋਂ ਮਿੱਟੀ ਕੱਢ ਕੇ ਸਾਡਾ ਤੁਸੀਂ ਬੰਨ੍ਹ ਮਜ਼ਬੂਤ ਕਰ ਦਈਏ। ਉਹਦੇ ਬਾਰੇ ਕੀ?
ਦੇਖੋ, ਇਹ ਤਾਂ ਮੈਟਰ ਸਰਕਾਰ ਦੇ ਉਹਦੇ 'ਚ ਹੈ ਜੀ, ਸਰਕਾਰ ਇਹਦੇ ਬਾਰੇ ਕਰ ਸਕਦੀ ਹੈ, ਹੈ ਨਾ, ਉਹ ਸਫਾਈ ਕਰਾਵੇ। ਉਹਨਾਂ ਨੇ ਦਾ ਕਹਿਣਾ ਇਹ ਸੀ ਵੀ ਜੇ ਸਰਕਾਰ ਉਹਨਾਂ ਨੂੰ ਇੱਕ ਸਰਕਾਰ ਨੂੰ ਲਾਂਭਾ ਦੇ ਰਹੇ ਨੇ ਉਹ ਤਾਂ ਲੋਕ ਵੀ ਜੇ ਸਰਕਾਰ ਆਪ ਨਹੀਂ ਕਰ ਸਕਦੀ, ਸਾਨੂੰ ਮਨਜ਼ੂਰੀ ਦੇ ਦੇ, ਅਸੀਂ ਘੱਗਰ ਆਪ ਸਾਫ਼ ਕਰ ਲੈਂਦੇ ਹਾਂ, ਡੂੰਘਾ ਹੋਊਗਾ ਜਿਹੜਾ ਇੰਨਾ ਪਾਣੀਆਂ ਦਾ ਨੁਕਸਾਨ ਹੁੰਦਾ ਉਹ ਨਹੀਂ ਹੋਊਗਾ, ਹੈ ਨਾ। ਉਹ ਤਾਂ ਸਰਕਾਰ ਨੇ ਦੇਖਣਾ, ਪਰ ਇਹ ਦੇਖੇ ਜਦੋਂ ਟਾਈਮ ਉਦੋਂ ਦੇਖੇ ਨਾ, ਜਦੋਂ ਟਾਈਮ ਲੰਘ ਗਿਆ ਉਦੋਂ ਬਾਅਦ ਦੇਖਣ ਦਾ ਕੋਈ ਫਾਇਦਾ ਨਹੀਂ, ਜਦੋਂ ਨੁਕਸਾਨ ਹੋ ਗਿਆ ਫਿਰ ਹੰਝੂ ਪੂੰਝਣ ਦਾ ਕੋਈ ਫਾਇਦਾ ਨਹੀਂ ਹੈ।
ਆਪਣੇ ਨਾਲ ਹੋਰ ਵੀ ਆਗੂ ਮੌਜੂਦ ਨੇ। ਆਪਣਾ ਕੀ ਨਾਂ ਹੈ ਜੀ ਆਪਣਾ?
ਰਿੰਕੂ ਜੀ।
ਠੀਕ ਹੈ, ਤੁਸੀਂ ਜੋ ਅੱਜ ਜੋ ਘੱਗਰ ਦੀ ਸਥਿਤੀ ਆਪਾਂ ਕਹਿੰਦੇ ਹਾਲਾਤ ਜੋ ਵਿਗੜਦੇ ਨਜ਼ਰ ਆ ਰਹੇ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਸੁਲਤਾਨਪੁਰ ਲੋਧੀ ਕੰਨੀ ਬਹੁਤ ਹੀ ਮਨ ਦੁਖੀ ਹੈ ਸਾਡਾ ਪੰਜਾਬ ਦਾ, ਹਰ ਬਾਹਰੋਂ ਲੋਕ ਜਿਹੜੇ ਐਨ ਆਰ I ਨੇ ਉਹਨਾਂ ਦਾ ਵੀ ਬਹੁਤ ਮਨ ਦੁਖੀ ਹੈ। ਜਿਵੇਂ ਹਾਲਾਤ ਉੱਥੇ ਦੇ ਨੇ ਦੇਖੇ ਨਹੀਂ ਜਾਂਦੇ, ਉਸ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇੱਥੇ ਹਾਲਾਤ ਮਾੜੇ ਸੀਗੇ, ਉਸ ਕਰਕੇ ਅਸੀਂ ਦੇਖਣ ਆਏ ਹਾਂ। ਚਲੋ ਹਾਲੇ ਕਹਿੰਦੇ ਸਥਿਤੀ ਕੰਟਰੋਲ 'ਚ ਹੈ, ਅਗਰ ਜੇ ਪਿੱਛੋਂ ਪਾਣੀ ਨਾ ਆਇਆ ਤਾਂ ਬਚਤ ਬਚਤ ਰਹੂਗੀ, ਕਿਉਂਕਿ ਫਸਲਾਂ ਵੀ ਪੱਕਣ ਨੂੰ ਤਿਆਰ ਨੇ।
ਲੈਵਲ ਜੋ ਕਿਤੇ ਨਾ ਕਿਤੇ ਠੱਲ ਪਾਈ ਜਾ ਸਕਦੀ ਹੈ ਜੇਕਰ ਸਰਕਾਰਾਂ ਚਾਹਣ।
ਸਰਕਾਰਾਂ ਨੂੰ ਦੇਖੋ ਪ- ਪਹਿਲਾਂ ਹੀ ਪਤਾ ਹੈ ਵੀ ਜੇ ਪਾਣੀ ਪਤਾ ਵੀ ਪਿੱਛੇ ਜ਼ਿਆਦਾ ਇਕੱਠਾ ਹੁੰਦਾ, ਉਹ ਪਹਿਲਾਂ ਵੀ ਹੌਲੀ ਹੌਲੀ ਕਰਕੇ ਛੱਡ ਸਕਦੀਆਂ ਨੇ, ਠੀਕ ਹੈ। ਇੱਕਦਮ ਪਾਣੀ ਛੱਡਦੇ ਨੇ ਤਾਂ ਨੁਕਸਾਨ ਹੁੰਦੀ ਹੈ ਕਿਤੇ। ਹਾਂਜੀ ਹਾਂਜੀ।
ਆਪਾਂ ਕਹਿ ਦਈਏ ਹੁਣ ਲੋਕਾਂ ਦਾ ਵੀ ਕਾਫੀ ਕਹਿਣਾ ਕਿ ਜੇਕਰ ਸਰਕਾਰਾਂ ਚਾਹੁੰਦੀਆਂ ਤਾਂ ਬਹੁਤ ਕੁਛ ਇੱਥੇ ਮਤਲਬ ਠੱਲ ਪਾਈ ਜਾ ਸਕਦੀ ਸੀਗੀ, ਤਾਂ ਕਿ ਜੋ ਲ- ਲੋਕਾਂ ਦੀ ਫਸਲਾਂ ਨੇ ਜੋ ਨਿਸਰਨ ਨੂੰ ਆਈਆਂ ਹੋਈਆਂ ਨੇ, ਉਹਨਾਂ ਦਾ ਨੁਕਸਾਨ ਨਾ ਹੋਵੇ। ਸੋ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਜੋ ਆਪਣੇ ਸ਼- ਹੋਰ ਹਲਕਿਆਂ ਦੇ ਵਿੱਚ ਆਪਾਂ ਕਹਿ ਦਈਏ ਪੰਜਾਬ ਦੇ ਵਿੱਚ ਬੁਰਾ ਹਾਲ ਹੋਇਆ ਹੈ ਪਿਆ ਹੈ ਪਾਣੀ ਨੂੰ ਲੈ ਕੇ, ਲੋਕਾਂ ਦੇ ਘਰਾਂ ਦੇ ਘਰ ਜੋ ਉੱਜੜ ਗਏ ਨੇ। ਤਾਂ ਮੈਂ ਇਹੀ ਚਾਹਾਂਗੀ ਕਿ ਜੋ ਸ਼ੁਤਰਾਣੇ ਹਲਕੇ ਦੀ ਸਥਿਤੀ ਹੈ ਉਹ ਸੁਧਰਦੀ ਜੋ ਨਜ਼ਰ ਆਵੇ ਕਿਤੇ ਨਾ ਕਿਤੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਬਿਲਕੁਲ ਘੱਗਰ ਨਾਲ, ਤਾਂ ਕਿ ਮੈਂ ਤੁਹਾਡੇ ਨਾਲ ਸਾਰੀਆਂ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਸ਼ੁਰੂ ਹੋ ਜਾਂਦਾ ਜੀ।
ਇਸ ਟਾਈਮ ਬਾਦਸ਼ਾਹਪੁਰ ਘੱਗਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜੋ ਪਾਣੀ ਆਪਾਂ ਕਹਿ ਦਈਏ ਜੋ ਕੱਲ੍ਹ ਨਾਲੋਂ ਲੈਵਲ ਜੋ ਵਾਧਾ ਨਜ਼ਰ ਆ ਰਿਹਾ ਹੈ ਪਾਣੀ ਦਾ।